ਵਾਹਿਗੁਰੂ ਲਈ ਨਾਮ ਕੀ ਵਰਤਿਆ? ਰਾਮ। ਹੁਣ ਰਾਮ ਦੇ ਬਹੁਤ ਅਰਥ ਨੇ ਬਾਣੀ 'ਚ, ਹਜ਼ਾਰਾਂ ਵਾਰ ਰਾਮ ਆਇਆ। ਇਹ ਰਮਿਆ ਰਾਮ, ਤੇ ਕੋਈ 5-7 ਵਾਰ ਸ਼੍ਰੀ ਰਾਮਚੰਦਰ ਮਹਾਰਾਜ ਦਾ ਵੀ ਜ਼ਿਕਰ ਆਇਆ, ਜੋ ਤ੍ਰੇਤੇ ਯੁੱਗ ਦੇ ਅਵਤਾਰ ਨੇ। ਬਾਣੀ 'ਚ ਇਹ ਨਹੀਂ ਮਿਲੇਗਾ ਤੁਹਾਨੂੰ ਅਵਤਾਰਾਂ ਦਾ ਬਈ ਖੰਡਨ ਹੈ ਨਾ, ਇਹ ਗਲਤ ਪ੍ਰਚਾਰ ਕਰਦੇ ਪ੍ਰਚਾਰਕ। ਬਾਣੀ ਪਖੰਡ ਦਾ ਖੰਡਨ ਕਰਦੀ ਹੈ, ਅਵਤਾਰਾਂ ਜਾਂ ਧਰਮ ਦਾ ਨਹੀਂ। ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਅਕਾਲ ਪੁਰਖ ਦੀ ਅਕਾਲੀ ਜੋਤ ਸ਼੍ਰੀ ਰਾਮਚੰਦਰ ਜੀ ਵਿੱਚ ਪ੍ਰਫੁੱਲਤ ਰਹੀ ਜਦੋਂ ਤ੍ਰੇਤਾ ਯੁੱਗ ਸੀ। 14 ਕਲਾ ਸੰਪੂਰਨ ਸਨ ਤੇ ਜਦੋਂ ਕਲਯੁਗ ਵਿੱਚ ਹਨੇਰਾ ਬਹੁਤਾ ਵਧਿਆ ਤੇ ਗੁਰੂ ਨਾਨਕ ਸਾਹਿਬ ਅਕਾਲੀ ਜੋਤ ਪ੍ਰਗਟ ਹੋਏ। ਦੁਨੀਆ ਦੀ ਹਰ ਕਲਾ ਜਿਨ੍ਹਾਂ ਦੇ ਪਾਸ ਹੈ, ਬਾਣੀ ਚ ਆਉਂਦਾ ਹੈ ਨਾ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, the pervading Lord, he himself is called Guru Nanak. ਉਹ ਜਿੰਨਾ ਕੁ ਹਨੇਰਾ ਹੈ ਓਨੇ ਕੁ ਵਾਟ ਦੀ ਲਾਈਟ ਆਉਂਦੀ ਹੈ। ਥੋੜਾ ਹਨੇਰਾ ਹੈ ਲਾਈਟ ਥੋੜੀ, ਬਹੁਤਾ ਹਨੇਰਾ ਹੈ ਵੱਡੀ ਲਾਈਟ, ਪਰ ਇਲੈਕਟ੍ਰੀਸਿਟੀ ਇੱਕੋ ਹੀ ਰਨ ਕਰੇਗੀ ਤੁਹਾਡੇ 'ਚ, ਮੇਰੇ 'ਚ, ਅਵਤਾਰਾਂ 'ਚ, ਗੁਰੂ ਨਾਨਕ ਸਾਹਿਬ 'ਚ, ਪੈਗੰਬਰਾਂ 'ਚ, ਸਾਰਿਆਂ 'ਚ। ਕਲਾ ਦਾ ਫਰਕ ਹੈ, ਵਾਟਸ ਦਾ ਫਰਕ ਹੈ। ਆਪਾਂ ਉਹ 0 ਵਾਟ ਦੇ ਬਲਬ ਵਰਗੇ ਹਾਂ ਤੇ ਗੁਰੂ ਨਾਨਕ ਦੀ ਜੇ ਗਿਣਤੀ ਮਿਣਤੀ ਕਰੀਏ ਉਹ ਮਿਣਤੀਆਂ 'ਚ ਆਉਂਦਾ ਹੀ ਨਹੀਂ ਹੈ, ਬਾਹਰਾ ਹੈ। ਖੈਰ, ਸ਼੍ਰੀ ਰਾਮਚੰਦਰ ਜੀ ਤ੍ਰੇਤੇ ਦੇ ਅਵਤਾਰ ਨੇ, ਪਰ ਇਹਨਾਂ ਤੋਂ ਪਹਿਲਾਂ ਵੀ ਇੱਕ ਰਾਮ ਹੈਗਾ ਸੀ। ਧਰੂਵ ਪ੍ਰਹਿਲਾਦ ਸਤਯੁਗ ਵਿੱਚ ਆਏ ਸ਼੍ਰੀ ਰਾਮਚੰਦਰ ਜੀ ਦੇ ਯੁੱਗ ਤੋਂ ਪਹਿਲਾਂ। ਉਹਨਾਂ ਵੀ ਰਾਮ ਦਾ ਨਾਮ ਜਪਿਆ, ਰਾਮ ਜਪੋ ਜੀ ਐਸੇ ਐਸੇ ਧਰੂਵ ਪ੍ਰਹਿਲਾਦ ਜਪਿਓ ਹਰ ਜੈਸੇ। ਉਹ ਕਿਹੜਾ ਰਾਮ ਹੈ? ਉਹ ਚੌਵਾਂ ਯੁੱਗਾਂ 'ਚ ਹੈ। ਉਹਦੀ ਜੋਤ ਹੀ ਮੁਸਲਮਾਨਾਂ 'ਚ ਹੈ, ਹਿੰਦੂਆਂ 'ਚ ਹੈ, ਸਿੱਖਾਂ 'ਚ ਹੈ, ਈਸਾਈਆਂ 'ਚ ਹੈ, ਯਹੂਦੀਆਂ 'ਚ ਹੈ, ਸਾਰਿਆਂ ਦਾ ਸਾਂਝਾ ਹੈ, ਨਾਮ ਵੱਖੋ ਵੱਖ ਨੇ ਉਹਦੇ। ਹੁਣ ਉਸ ਰਾਮ ਬਾਰੇ ਬਾਣੀ 'ਚ ਕੀ ਆਇਆ? ਰਾਮ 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 ਕੀਰਤਨ ਗਾਏ, ਰਮਤ ਰਾਮ ਸਭ ਰਹਿਓ ਸਮਾਏ।
ਉਸ ਰਾਮ ਰਮੇ ਦਾ ਕੀਰਤਨ ਗਾਓ ਜਿਹੜਾ ਹਰ ਜ਼ਰੇ 'ਚ ਸਮਾਇਆ ਹੈ। ਰਹੀ ਗੱਲ ਅਵਤਾਰਾਂ ਦੀ, ਗੁਰੂ ਨਾਨਕ ਸਾਹਿਬ ਕਹਿੰਦੇ, ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਇੱਕੋ ਹੀ ਅਕਾਲ ਪੁਰਖ ਸਾਰਿਆਂ ਦਾ ਖਸਮ ਹੈ। ਸ਼੍ਰੀ ਰਾਮਚੰਦਰ ਜੀ ਵਰਗੇ ਮਹਾਨ ਅਵਤਾਰ ਦੁਨੀਆ ਤੇ ਕਈ ਆਏ ਤੇ ਕਈ ਗਏ। ਤੋ ਇੱਥੇ ਉਸ ਰਾਮ ਦੀ ਗੱਲ ਹੈ ਜੋ ਹਰ ਜ਼ਰੇ 'ਚ ਸਮਾਇਆ ਵਾਹਿਗੁਰੂ ਹੈ।